ਕੀ ਤੁਸੀਂ ਕਦੇ ਸੋਚਿਆ ਹੈ ਕਿ ਮੱਛੀਆਂ ਪਾਣੀ ਦੇ ਹੇਠਾਂ ਕਿਵੇਂ ਸੌਂਦੀਆਂ ਹਨ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਮੱਛੀਆਂ ਦੀਆਂ ਪਲਕਾਂ ਨਹੀਂ ਹੁੰਦੀਆਂ ਅਤੇ ਉਹ ਹਮੇਸ਼ਾ ਪਾਣੀ ਵਿੱਚ ਹੀ ਰਹਿੰਦੀਆਂ ਹਨ। ਇਸ ਲਈ ਸਵਾਲ ਉੱਠਦਾ ਹੈ ਕਿ ਉਹ ਸੌਂਦੀਆਂ ਕਿਵੇਂ ਹਨ। ਦੋਸਤੋ, ਨੀਂਦ ਦਾ ਅਰਥ ਮਨੁੱਖ ਤੋਂ ਲੈ ਕੇ ਜਾਨਵਰ ਤੱਕ ਵੱਖਰਾ ਹੁੰਦਾ ਹੈ। ਸੌਣਾ ਲਗਭਗ ਹਰ ਕਿਸੇ ਲਈ ਬਹੁਤ ਜ਼ਰੂਰੀ ਹੈ। ਭਾਵੇਂ ਪੈਂਗੁਇਨ ਦਿਨ ਵਿੱਚ 4 ਸਕਿੰਟ ਲਈ ਝਪਕੀ ਲੈਂਦੇ ਹਨ, ਉਹ ਦਿਨ ਵਿੱਚ 10,000 ਤੋਂ ਵੱਧ ਵਾਰ ਅਜਿਹਾ ਕਰਦੇ ਹਨ, ਜਿਸ ਕਾਰਨ ਉਹ ਪੂਰੇ ਦਿਨ ਵਿੱਚ 11 ਘੰਟੇ ਦੀ ਨੀਂਦ ਲੈ ਲੈਂਦੇ ਹਨ। ਕੁਝ ਜਾਨਵਰ ਦਿਨ ਵਿੱਚ ਅੱਧਾ ਘੰਟਾ ਸੌਂਦੇ ਹਨ, ਜਦੋਂ ਕਿ ਕੁਝ ਸਾਰਾ ਦਿਨ ਸੌਂਦੇ ਰਹਿੰਦੇ ਹਨ ਅਤੇ ਰਾਤ ਨੂੰ ਜਾਗਦੇ ਹਨ। ਜੇ ਅਸੀਂ ਮੱਛੀਆਂ ਦੀ ਗੱਲ ਕਰੀਏ ਤਾਂ ਵੇਲ ਸਮੁੰਦਰੀ ਥਣਧਾਰੀ ਜੀਵ ਹੈ। ਦੱਸ ਕਿ ਵੇਲ ਵਰਗੀਆਂ ਕੁਝ ਮੱਛੀਆਂ ਸੌਂਦੇ ਸਮੇਂ ਪਾਣੀ ਦੇ ਉੱਪਰ ਆ ਜਾਂਦੀਆਂ ਹਨ। ਉਹ ਸਾਹ ਲੈਂਦੀਆਂ ਹਨ ਅਤੇ ਫਿਰ ਹੇਠਾਂ ਚਲੀਆਂ ਜਾਂਦੀਆਂ ਹਨ, ਜਦੋਂ ਕਿ ਸਪਰਮ ਵੇਲ ਨੂੰ ਸੌਂਦੇ ਸਮੇਂ ਗੁਬਾਰੇ ਵਾਂਗ ਪਾਣੀ ਵਿੱਚ ਲਟਕਦੇ ਦੇਖਿਆ ਜਾ ਸਕਦਾ ਹੈ। ਜੇਕਰ ਅਸੀਂ ਸ਼ਾਰਕ ਮੱਛੀਆਂ ਨੂੰ ਦੇਖੀਏ ਤਾਂ ਉਹ ਹਮੇਸ਼ਾ ਤੈਰਾਕੀ ਕਰਕੇ ਆਕਸੀਜਨ ਲੈਂਦੀਆਂ ਹਨ। ਕੁਝ ਸ਼ਾਰਕ ਇੱਕ ਜਗ੍ਹਾ 'ਤੇ ਰੁਕ ਸਕਦੀਆਂ ਹਨ ਅਤੇ ਸੌਂ ਸਕਦੀਆਂ ਹਨ। ਇਹਨਾਂ ਨੂੰ ਸਧਾਰਨ ਰੂਪ ਵਿੱਚ ਕਹਿਣ ਲਈ ਮੱਛੀਆਂ ਦੇ ਸੌਣ ਦੇ ਬਹੁਤ ਸਾਰੇ ਤਰੀਕੇ ਹਨ। ਹਾਲਾਂਕਿ ਉਹਨਾਂ ਦੀ ਨੀਂਦ ਸਾਡੇ ਨਾਲੋਂ ਕੁਝ ਵੱਖਰੀ ਹੁੰਦੀ ਹੈ। ਇਸੇ ਤਰ੍ਹਾਂ ਜਦੋਂ ਮੱਛੀਆਂ ਸੌਂਦੀਆਂ ਹਨ ਤਾਂ ਉਹਨਾਂ ਦੀਆਂ ਅੱਖਾਂ ਬੰਦ ਨਹੀਂ ਹੁੰਦੀਆਂ ਕਿ ਇਸ ਸਮੇਂ ਦੌਰਾਨ ਉਹ ਪੂਰੀ ਤਰ੍ਹਾਂ ਨਹੀਂ ਸੌਂਦੀਆਂ, ਪਰ ਕਿਸੇ ਵੀ ਤਰ੍ਹਾਂ ਦੇ ਖਤਰੇ ਲਈ ਸੁਚੇਤ ਰਹਿੰਦੀਆਂ ਹਨ।